ਸਤਿ ਸ਼੍ਰੀ ਅਕਾਲ ਦੋਸਤੋ, Punjabi Zone ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਮੈਂ ਤੁਹਾਡਾ ਆਪਣਾ ਪਰਮਿੰਦਰ ਸਿੰਘ। ਦੋਸਤੋ, ਮੈਂ ਅਕਸਰ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਨੇ ਦਾੜੀ ਮੁੱਛ ਨੂੰ ਲੈ ਕੇ ਪਾਉਂਦਾ ਤੇ ਇੱਕ ਮੈਂ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਆਪਣੀ ਦਾੜੀ ਦੀ ਗਰੋਥ ਵਾਸਤੇ ਆਪਾਂ ਕਿਹੜਾ ਤੇਲ ਆ ਜਿਹੜਾ ਯੂਜ਼ ਕਰ ਸਕਦੇ ਹਾਂ ਤੇ ਉਹਨੂੰ ਘਰ ਦੇ ਵਿੱਚ ਬਣਾ ਸਕਦੇ ਹਾਂ। ਉਹਦੇ ਵਿੱਚ ਬੜੇ ਸਾਰੇ ਵੀਰਾਂ ਦੇ ਕਮੈਂਟ ਆਏ ਹੋਏ ਸੀ ਤੇ ਉਹਦੇ ਵਿੱਚ ਵੀਰਾਂ ਨੇ ਬੜੇ ਸਵਾਲ ਕੀਤੇ ਹੋਏ ਸੀ ਵੀ ਅਸੀਂ ਆਪਣੀ ਦਾੜੀ ਨੂੰ ਕਿਵੇਂ ਜਿਹੜਾ ਇਹਨੂੰ ਯੂਜ਼ ਕਰ ਸਕਦੇ ਹਾਂ ਆਪਣੀ ਦਾੜੀ ਦੇ ਉੱਤੇ। ਬਹੁਤ ਸਾਰੇ ਕਮੈਂਟ ਆਏ ਹੋਏ ਨੇ। ਇਸ ਵੀਡੀਓ ਨੂੰ ਜਿਹੜਾ ਦੇਖਣਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੇ ਵੀ ਦਾੜੀ ਮੁੱਛ ਰੱਖਣ ਦੇ ਸ਼ੌਕੀਨ ਨੇ ਜਾਂ ਜਿਨ੍ਹਾਂ ਦੇ ਦਾੜੀ ਜਿਹੜੀ ਹੈ ਉਹ ਨਹੀਂ ਆ ਰਹੀ, ਜਾਂ ਫਿਰ ਜੇ ਆਈ ਆ ਤਾਂ ਕਈ ਥਾਵਾਂ ਦੇ ਉੱਤੇ ਹੁੰਦਾ ਕਈਆਂ ਦੇ ਕੀੜਾ ਲੱਗ ਜਾਂਦਾ ਹਨਾ, ਉਹ ਜਗ੍ਹਾ 'ਤੇ ਦਾੜੀ ਨਹੀਂ ਆਉਂਦੀ, ਜਾਂ ਦਾੜੀ ਆਈ ਆ ਗਰੋਥਿੰਗ ਨਹੀਂ ਹੋ ਰਹੀ, ਤੁਹਾਡੀ ਏਜ ਹੋ ਚੁੱਕੀ ਹੈ ਵੀ ਤੁਹਾਡੇ ਦਾੜੀ ਆਉਣੀ ਚਾਹੀਦੀ ਹੈ ਤਾਂ ਤੁਹਾਡੇ ਦਾੜੀ ਨਹੀਂ ਆ ਰਹੀ। ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਦਾੜੀ ਮੁੱਛ ਦੇ ਵਾਲ ਜਿਹੜੇ ਨੇ ਉਹ ਗਰੋ ਨਹੀਂ ਕਰ ਰਹੇ, ਵੱਧ ਨਹੀਂ ਰਹੇ ਜਾਂ ਆ ਨਹੀਂ ਰਹੇ, ਉਸ ਦਾ ਸੋਲਿਊਸ਼ਨ ਜਿਹੜਾ ਆ ਉਹ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਮੈਂ ਦੱਸੂੰਗਾ, ਕਿਉਂਕਿ ਮੈਂ ਇੱਕ ਵੀਡੀਓ ਪਹਿਲੇ ਪਾ ਚੁੱਕਿਆ ਜਿਹਦੇ ਵਿੱਚ ਮੈਂ ਤੇਲ ਬਣਾਉਣਾ ਸਿਖਾਇਆ ਕਿ ਅਸੀਂ ਘਰ ਦੇ ਵਿੱਚ ਕਿਵੇਂ ਤੇਲ ਬਣਾਉਣਾ, ਕਿਵੇਂ ਉਹਨੂੰ ਯੂਜ਼ ਕਰਨਾ।
ਜਿਹੜਾ ਵਿੱਚ ਮਿਲਾ ਕੇ ਮੈਲਟ ਕਰ ਲਾਂਗੇ।
ਪਰ ਉਹਦੇ ਵਿੱਚ ਕਾਫੀ ਵੀਰਾਂ ਦੇ ਜਿਹੜੇ ਕਮੈਂਟ ਆਏ ਹੋਏ ਸੀ ਤੇ ਹੋ ਸਕਦਾ ਮੇਰੇ ਤੋਂ ਕੁਝ ਗੱਲਾਂ ਜਿਹੜੀਆਂ ਨੇ ਉਸ ਸਮੇਂ ਨਹੀਂ ਕਹਿ ਹੋਈਆਂ ਤੇ ਉਹਨਾਂ ਨੇ ਉਹ ਕੁਐਸਚਨ ਕਰਕੇ ਮੇਰੇ ਤੋਂ ਪੁੱਛੀਆਂ ਨੇ ਤੇ ਅੱਜ ਮੈਂ ਉਹਨਾਂ ਦੇ ਜਵਾਬ ਦੇਣ ਵਾਸਤੇ ਬੈਠਿਆ ਤੇ ਹਰ ਇੱਕ ਦੇ ਕਮੈਂਟ ਦਾ ਜਵਾਬ ਦੇਣਾ ਬੜਾ ਔਖਾ ਹੁੰਦਾ।
ਸੋ ਇਸ ਤਰੀਕੇ ਦੇ ਨਾਲ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਮੈਂ
ਸੋ ਮੈਂ ਅੱਜ ਟਾਈਮ ਕੱਢ ਕੇ ਹਰ ਇੱਕ ਦੇ ਕਮੈਂਟ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ ਜਿਹੜੇ ਜਿਹੜੇ ਤੁਹਾਡੇ ਕਮੈਂਟ ਆਏ ਹੋਏ ਨੇ। ਸੋ ਤੁਸੀਂ ਇਸ ਵੀਡੀਓ ਤੇ ਵੀ ਕਮੈਂਟ ਕਰਕੇ ਮੇਰੇ ਤੋਂ ਹੋਰ ਵੀ ਜੇ ਤੁਹਾਨੂੰ ਕੋਈ ਡਾਊਟ ਆ ਤੁਸੀਂ ਪੁੱਛ ਸਕਦੇ ਹੋ ਮੁੱਛ ਦਾੜੀ ਦੇ ਰਿਲੇਟਡ ਹਨਾ, ਵਾਲਾਂ ਦੇ ਰਿਲੇਟਡ। ਸੋ ਸਭ ਤੋਂ ਪਹਿਲੇ ਆਪਾਂ ਅੱਜ ਸ਼ੁਰੂਆਤ ਕਰ ਲੈਂਦੇ ਹਾਂ। ਇੱਕ ਕਮੈਂਟ ਆਇਆ ਹੋਇਆ, ਦੇਖੋ ਰੀਅਲ ਕਮੈਂਟ ਨੇ, ਕੋਈ ਇਹ ਫੇਕ ਨਹੀਂ ਹੈ ਵੀ ਮੈਂ ਆਪਣੇ ਕੋਲ ਹੀ ਬੋਲੀ ਜਾ ਰਿਹਾ ਜਾਂ ਵਿਊ ਲੈਣ ਵਾਸਤੇ ਮੈਂ ਇਹ ਗੱਲ ਕਰ ਰਿਹਾ, ਨਹੀਂ। ਅਸਲ ਦੇ ਵਿੱਚ ਜੋ ਵੈਲਿਡ ਰੀਜ਼ਨ ਰਹੇ ਕਮੈਂਟ ਕਰਨ ਦੇ ਲੋਕਾਂ ਦੇ, ਮੈਂ ਉਹਨਾਂ ਦੇ ਆਨਸਰ ਦੇਣ ਦੀ ਕੋਸ਼ਿਸ਼ ਕਰੂੰਗਾ। ਵੀਰ ਆ, ਤੁਸੀਂ ਸਰਚ ਮਾਰ ਕੇ ਦੇਖ ਲਿਓ, ਲਵਦੀਪ ਸਿੰਘ ਇਕਾਨਵੇਂ ਗਿਆਰਾਂ I D ਬਾਈ ਦੀ। ਵੀਰ ਨੇ ਕਿਹਾ ਕਿ ਧੰਨਵਾਦ ਵੀਰ ਜੀ ਟਿਪਸ ਦੇਣ ਲਈ। ਵੀਰ ਜੀ, ਜਿਹੜੇ ਬੀਅਰਡ ਸਪਲੀਮੈਂਟ ਹੁੰਦੇ ਨੇ ਕੀ ਉਹ ਵੀ ਗਰੋਥ 'ਚ ਹੈਲਪ ਕਰਦੇ ਨੇ ਬੀਅਰਡ ਦੇ? ਦੇਖੋ, ਬਹੁਤ ਵੱਡਾ ਕੁਐਸਚਨ ਵੀਰ ਨੇ ਪੁੱਛਿਆ। ਵੀਰ ਦਾ ਨਾਮ ਆ ਲਵਦੀਪ ਸਿੰਘ। ਬਾਈ ਕਹਿੰਦਾ ਵੀ ਜਿਹੜੇ ਪ੍ਰੋਡਕਟ ਹੁੰਦੇ ਨੇ, ਸਪਲੀਮੈਂਟ ਮਿਲਦੇ ਨੇ ਦਾੜੀ ਮੁੱਛ ਨੂੰ ਵਧਾਉਣ ਦੇ, ਬੜੇ ਸਾਰੇ ਇੱਦਾਂ ਦੇ ਆਇਲ ਮਿਲਦੇ ਆ ਹਨਾ, ਮੈਂ ਉਹਨਾਂ ਦੇ ਬਿਲਕੁਲ ਹੱਕ 'ਚ ਨਹੀਂ ਹੈਗਾ। ਮੈਂ ਇੱਥੇ ਕਾਟਾ ਮਾਰਦਾ, ਤੁਸੀਂ ਕੋਈ ਵੀ ਜਿਹੜਾ ਬੀਅਰਡ ਆਇਲ ਆ ਲੈ ਲਓ, ਤੁਸੀਂ ਲਗਾਓ ਉਹਨੂੰ, ਤੁਹਾਡੀ ਨੈਚੁਰਲੀ ਜਿਹੜੀ ਬੀਅਰਡ ਦੀ ਗਰੋਥ ਹੋਣੀ ਆ ਉਦੋਂ ਹੀ ਹੋਣੀ ਆ। ਤੁਹਾਡੀ ਦਾੜੀ ਦੀ ਜਿਹੜੀ ਲੰਬਾਈ ਹੈ ਉਹ ਤੁਹਾਡੀ ਏਜ ਦੇ ਅਕੋਰਡਿੰਗ ਹੁੰਦੀ ਹੈ ਜਾਂ ਫਿਰ ਹੁੰਦੀ ਨਹੀਂ। ਇਹ ਦੋ ਰੀਜ਼ਨ ਹੁੰਦੇ ਆ। ਤੇ ਇੱਕ ਰੀਜ਼ਨ ਇਹ ਹੁੰਦਾ ਕਿ ਕੁਝ ਜੈਨੇਟਿਕ ਪ੍ਰੋਬਲਮਸ ਹੁੰਦੀਆਂ ਨੇ, ਜਿੱਦਾਂ ਤੁਹਾਡੇ ਫਾਦਰ ਦੇ ਦਾੜ੍ਹੀ ਨਹੀਂ ਆਈ, ਹੋ ਸਕਦਾ ਫਿਰ ਤੁਹਾਡੇ ਵੀ ਦਾੜ੍ਹੀ ਨਾ ਆਵੇ, ਹੈ ਨਾ। ਤੁਸੀਂ ਜਿਹੜਾ ਮਰਜ਼ੀ ਤੇਲ ਯੂਜ਼ ਕਰ ਲਓ, ਤੁਹਾਡੇ ਦਾੜ੍ਹੀ ਨਹੀਂ ਆਉਣੀ। ਲੋਕ ਹੰਡਰਡ ਪਰਸੈਂਟ ਗਰੰਟੀਆਂ ਦੇ ਦਿੰਦੇ ਨੇ ਵੀ ਸਾਡਾ ਆਇਲ ਯੂਜ਼ ਕਰੋ ਜੀ, ਇਹਦੇ ਨਾਲ ਦਾੜ੍ਹੀ ਦੀ ਗਰੋਥਿੰਗ ਹੋ ਜਾਊਗੀ। ਹਾਂ, ਗਰੋਥਿੰਗ ਹੋ ਸਕਦੀ ਹੈ, ਪਰ ਜੇ ਤੁਸੀਂ ਕਹੋ ਵੀ ਦਾੜ੍ਹੀ ਨਹੀਂ ਆ ਰਹੀ ਤੇ ਮੈਂ ਉਹ ਤੇਲ ਲਗਾ ਲਵਾਂ, ਸਪਲੀਮੈਂਟ ਲੈ ਲਵਾਂ ਤੇ ਉਹਦੇ ਨਾਲ ਮੇਰੀ ਦਾੜ੍ਹੀ ਆ ਜਾਵੇ, ਇੱਦਾਂ ਨਹੀਂ ਹੁੰਦਾ। ਇਹ ਚੀਜ਼ਾਂ ਨੈਚੁਰਲੀ ਨੇ, ਹੈ ਨਾ। ਜੇ ਇੱਦਾਂ ਦਾੜ੍ਹੀਆਂ ਆਉਣ ਲੱਗ ਜਾਣ ਤਾਂ ਕੋਈ ਖੋਦਾ ਹੀ ਨਾ ਰਵੇ, ਹੈ ਨਾ। ਸੋ ਇਸ ਕਰਕੇ ਤੁਸੀਂ ਕਿਸੇ ਵੀ ਸਪਲੀਮੈਂਟ ਦੀ ਜਿਹੜੀ ਵਰਤੋਂ ਨਾ ਕਰੋ ਮੇਰੇ ਹਿਸਾਬ ਦੇ ਨਾਲ। ਜਿਹੜਾ ਮੈਂ ਤੁਹਾਨੂੰ ਇੱਕ ਆਇਲ ਦੱਸਿਆ ਨਾ ਬਣਾਉਣਾ, ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਮੈਂ ਇਹ ਨਹੀਂ ਕਹਿੰਦਾ ਵੀ ਦਾੜ੍ਹੀ ਆਊਗੀ, ਮੈਂ ਕਹਿੰਦਾ ਕਿ ਉਹਦੇ ਨਾਲ ਗਰੋਥ ਹੋਊਗੀ। ਤੁਹਾਡੀ ਦਾੜ੍ਹੀ ਦੀ ਗਰੋਥ ਨਹੀਂ ਹੋ ਰਹੀ, ਏਜ ਹੋ ਚੁੱਕੀ ਹੈ, ਦਾੜ੍ਹੀ ਦੇ ਹਲਕੇ ਹਲਕੇ ਵਾਲ ਨੇ, ਗਰੋਥਿੰਗ ਨਹੀਂ ਹੋ ਰਹੀ, ਉਹਦੇ ਨਾਲ ਜਿਹੜਾ ਆ ਉਹ ਪ੍ਰੋਬਲਮ ਜ਼ਰੂਰ ਆ ਜਾਂਦੀਆਂ। ਸੋ ਅਗਲਾ ਕਮੈਂਟ ਪੜ੍ਹਦੇ ਹਾਂ। ਅਗਲੇ ਕਮੈਂਟ ਦੇ ਵਿੱਚ ਲਿਖਿਆ ਕਿ ਭਾਜੀ ਸਾਨੂੰ ਇਹ ਡੇਲੀ ਯੂਜ਼ ਕਰਨਾ ਚਾਹੀਦਾ ਸ਼ਡਿਊਲ 'ਚ। ਹਾਂ, ਦੇਖੋ, ਮੈਂ ਜਿਹੜਾ ਤੇਲ ਦਿੱਤਾ ਬਣਾਉਣ ਨੂੰ, ਜਿਹੜੀ ਵੀਡੀਓ ਦੇਖ ਕੇ ਕਮੈਂਟ ਆਏ, ਉਹ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਦੇਖੋ, ਜਦੋਂ ਆਪਾਂ ਜਿੰਮ ਲੱਗਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਇੱਕ ਦਿਨ ਕਰ ਲਈ, ਦੋ ਦਿਨ ਕਰ ਲਈ, ਹਫਤਾ ਕਰ ਲਈ, ਕਿ ਹਫਤੇ ਦੇ ਵਿੱਚ ਆਪਾਂ ਨੂੰ ਰਿਜ਼ਲਟ ਮਿਲ ਜਾਂਦੇ, ਆਪਣੀ ਬੋਡੀ ਬਣ ਜਾਂਦੀ ਆ? ਉਮੀਦ ਕਰਦਾ ਤੁਹਾਨੂੰ ਸਵਾਲ ਦਾ ਜਵਾਬ ਮਿਲ ਗਿਆ ਹੋਣਾ। ਤੁਸੀਂ ਘੱਟੋ ਘੱਟ ਇਹਨੂੰ ਤਿੰਨ ਮਹੀਨੇ ਯੂਜ਼ ਕਰਨਾ, ਉਹ ਤੋਂ ਬਾਅਦ ਤੁਹਾਨੂੰ ਫਰਕ ਦੇਖਣਾ ਮਹਿਸੂਸ ਹੋਊਗਾ ਵੀ ਯਾਰ ਵਾਕਈ ਫਰਕ ਪਿਆ। ਜਿਹੜਾ ਤਿੰਨ ਮਹੀਨੇ 'ਚ ਤੁਹਾਡਾ ਕਈ ਚਿਰਾਂ ਤੋਂ ਜਿਹੜਾ ਤੁਹਾਡਾ ਗਰੋਥ ਵਾਲਾ ਸਿਸਟਮ ਰੁਕਿਆ ਹੋਇਆ ਸੀ, ਪ੍ਰੋਸੈਸ ਰੁਕਿਆ ਹੋਇਆ ਸੀ, ਉਹ ਤਿੰਨ ਮਹੀਨਿਆਂ 'ਚ ਚੱਲਣਾ ਸ਼ੁਰੂ ਹੋ ਜਾਂਦਾ। ਮੈਂ ਇਹ ਚੀਜ਼ ਜਿਹੜੀ ਹੈ ਕਲੀਅਰ ਕਰਨੀ ਚਾਹੁੰਦਾ ਕਿ ਇਹਨੂੰ ਰੂਟੀਨ ਦੇ ਵਿੱਚ ਯੂਜ਼ ਕਰਨਾ ਤੁਸੀਂ ਆਇਲ ਨੂੰ, ਠੀਕ ਹੈ, ਤੇ ਘੱਟੋ ਘੱਟ ਤਿੰਨ ਮੰਥ ਤੱਕ ਇਹਨੂੰ ਯੂਜ਼ ਕਰਨਾ। ਜੇ ਤੁਸੀਂ ਇਹ ਖੁਦ ਨਹੀਂ ਬਣਾ ਸਕਦੇ ਤਾਂ ਤੁਸੀਂ ਮੈਨੂੰ ਜਿਹੜਾ ਕਮੈਂਟ ਕਰੋ, ਮੈਂ ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚਾ ਦੂੰਗਾ ਬਣਾ ਕੇ, ਠੀਕ ਹੈ, ਮਾਮੂਲੀ ਜਿਹੀ ਫੀਸ ਲੈ ਕੇ ਤੇ ਤੁਹਾਡੇ ਘਰ ਤੱਕ ਪਹੁੰਚਾ ਦੂੰਗਾ ਮੈਂ, ਇਹ ਕਰ ਸਕਦਾ ਮੈਂ। ਪਰ ਤੁਸੀਂ ਇਹਨੂੰ ਥ੍ਰੀ ਮੰਥ ਯੂਜ਼ ਕਰੋ, ਫੇਰ ਜਾ ਕੇ ਰਿਜ਼ਲਟ ਨਿਕਲਦੇ ਆ, ਹਨਾ। ਆਪਾਂ ਦੋ ਤਿੰਨ ਦਿਨ ਜਿੰਮ ਲਾ ਕੇ ਕਹਿ ਦਈਏ ਵੀ ਸਾਡੀ ਬੋਡੀ ਬਣ ਜਾਵੇ, ਨਹੀਂ ਬਣਦੀ ਵੀਰੇ, ਇਹਦੇ ਵਾਸਤੇ ਸਮਾਂ ਲੱਗਦਾ, ਹਰ ਇੱਕ ਚੀਜ਼ ਨੂੰ ਸਮਾਂ ਲੱਗਦਾ। ਸੋ ਇਸ ਕਰਕੇ ਇਹ ਵੀ ਚੀਜ਼ ਜਿਹੜੀ ਹੈ ਇਹਨੂੰ ਟਾਈਮ ਟੂ ਟਾਈਮ ਲਗਾਉਣਾ ਪੈਣਾ, ਥ੍ਰੀ ਮੰਥ ਮੈਕਸੀਮਮ ਤੁਹਾਨੂੰ ਯੂਜ਼ ਕਰਨੇ ਪੈਣੇ ਆ, ਤਾਂ ਜਾ ਕੇ ਰਿਜ਼ਲਟ ਮਿਲਦਾ। ਅਗਲਾ ਕਮੈਂਟ ਲੈਂਦੇ ਆ। ਵੀਰ ਹੈਗਾ ਜੀ ਕਮਲ ਲਿਟ ਇਕਾਸੀ। ਵੀਰ ਕਹਿ ਰਿਹਾ ਕਿ ਵੀਰ ਜੀ ਮੈਂ ਦੋ ਹਜ਼ਾਰ ਤੇਰਾਂ 'ਚ ਬੀਅਰਡ ਰੱਖੀ ਸੀ, ਪਹਿਲਾਂ ਮੈਂ ਟ੍ਰਿਮ ਕਰਦਾ ਸੀ, ਗਰੋਥ ਤੋਂ ਬਹੁਤ ਵਧੀਆ ਹੋਈ, ਬਟ ਜਿੱਥੋਂ ਦਾੜ੍ਹੀ ਕੱਟੀ ਦੀ ਆ ਉੱਥੇ ਵੱਟ ਪਏ ਆ, ਉਹ ਨਹੀਂ ਨਿਕਲ ਰਿਹਾ, ਜਿਹਦੇ ਕਰਕੇ ਸਾਈਡ 'ਤੇ ਦਾੜ੍ਹੀ ਖਰਾਬ ਹੋ ਜਾਂਦੀ ਹੈ। ਪਲੀਜ਼ ਜੇ ਕੋਈ ਤਰੀਕਾ ਹੈ ਦਾੜ੍ਹੀ ਸਿੱਧੀ ਕਰਨ ਦਾ ਤਾਂ ਰਿਪਲਾਈ ਜ਼ਰੂਰ ਕਰਿਓ।
ਵੀਰ ਦੇਖੋ, ਸਵਾਲ ਤੁਹਾਡਾ ਜਿਹੜਾ ਬੜਾ ਕੰਪਲੀਕੇਟਡ ਜਿਹਾ ਲੱਗਿਆ ਮੈਨੂੰ। ਪਹਿਲਾਂ ਤਾਂ ਤੁਸੀਂ ਕਹਿ ਰਹੇ ਹੋ ਵੀ ਮੈਂ ਦਾੜ੍ਹੀ ਕਟਵਾਈ ਹੈ ਨਾ, ਟ੍ਰਿਮ ਕਰਵਾਈ, ਉਹ ਤੋਂ ਬਾਅਦ ਮੇਰੀ ਗਰੋਥ ਹੋਈ। ਦੇਖੋ, ਕਈ ਵੀਰ ਭਰਮ ਆ ਇਹ ਵੀ ਅਸੀਂ ਦਾੜ੍ਹੀ ਜਿਹੜੀ ਹੈ ਉਹ ਕਟਿੰਗ ਕਰਾ ਲੈਂਦੇ ਹਾਂ, ਟ੍ਰਿਮ ਕਰਵਾ ਲੈਂਦੇ ਹਾਂ ਵੀ ਫਿਰ ਸ਼ਾਇਦ ਗਰੋਥ ਹੋ ਜਾਵੇ। ਜਿਹੜੀ ਚੀਜ਼ ਤੁਹਾਡੀ ਫੇਸ 'ਤੇ ਆਉਣੀ ਆ ਉਹ ਉਵੇਂ ਹੀ ਆਉਣੀ ਆ, ਭਾਵੇਂ ਤੁਸੀਂ ਕਟਾਓ ਭਾਵੇਂ ਨਾ ਕਟਵਾਓ। ਇਹ ਬਹੁਤ ਵੱਡਾ ਭਰਮ ਆ ਕਿ ਟ੍ਰਿਮ ਕਰਾ ਲਓ ਜੀ ਫਿਰ ਦਾੜ੍ਹੀ ਵਧੀਆ ਆਊਗੀ, ਇੱਦਾਂ ਨਹੀਂ ਹੁੰਦਾ। ਹੁਣ ਇਹ ਬਾਈ ਨੇ ਟ੍ਰਿਮ ਕਰਾਈ ਹੈ ਦਾੜ੍ਹੀ, ਇਸ ਕਰਕੇ ਇਹਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਜਿਹੜੀਆਂ ਇਹਦੀ ਦਾੜ੍ਹੀ ਦੇ ਜਿਹੜੇ ਵਾਲ ਨੇ ਉਹ ਬਾਈ ਕਹਿ ਰਿਹਾ ਕਿ ਸਾਈਡ ਤੋਂ ਨਿਕਲ ਰਹੇ ਆ ਹੈ ਨਾ, ਵੀ ਉਹਨਾਂ ਦੇ ਜਿਹੜੇ ਵੱਟ ਪੈ ਗਏ। ਵੱਟ ਤਾਂ ਮੈਨੂੰ ਸਮਝ ਨਹੀਂ ਆਈ ਕਿੱਦਾਂ ਵੱਟ ਪੈ ਗਏ, ਪਰ ਹਾਂ ਜਿੱਦਾਂ ਹੁਣ ਮੈਂ ਜਿਹੜੀ ਚੀਜ਼ ਅਬਜ਼ਰਵ ਕੀਤੀ ਆ ਇਸ ਚੀਜ਼ ਤੋਂ ਕਿ ਜਦੋਂ ਆਪਾਂ ਦਾੜ੍ਹੀ ਕੱਟ ਕਰਾ ਲੈਂਦੇ ਹਾਂ ਨਾ, ਟ੍ਰਿਮ ਕਰਾ ਲੈਂਦੇ ਹਾਂ, ਤਾਂ ਜਦੋਂ ਦਾੜ੍ਹੀ ਸਾਡੀ ਨਵੀਂ ਆਉਂਦੀ ਆ ਉਹ ਬੜੇ ਸਖਤ ਵਾਲ ਹੁੰਦੇ ਆ, ਅਤੇ ਜਿਹੜੇ ਤੁਸੀਂ ਨਹੀਂ ਕਟਾਉਂਗੇ ਉਹ ਹਮੇਸ਼ਾ ਹੀ ਸੋਫਟ ਵਾਲ ਰਹਿਣਗੇ ਅਤੇ ਉਹ ਸਿੱਧੇ ਹੋਣਗੇ। ਜਦੋਂ ਆਪਾਂ ਕੱਟ ਕਰਾ ਲੈਂਦੇ ਹਾਂ ਤਾਂ ਉਹ ਸਖਤ ਹੋ ਜਾਂਦੇ ਆ ਵਾਲ ਅਤੇ ਉਹ ਫਿਰ ਚੁੱਭਦੇ ਵੀ ਆ ਅਤੇ ਉਹ ਸਾਨੂੰ ਕਿਤੇ ਨਾ ਕਿਤੇ ਫਿਰ ਲੱਗਦਾ ਵੀ ਯਾਰ ਇੱਕ ਵਾਰ ਹੋਰ ਕਟਾ ਲਈਏ ਵੀ ਚੁੱਭਣ ਲੱਗ ਗਏ। ਸੋ ਇਸ ਕਰਕੇ ਬਾਈ ਦਾੜ੍ਹੀ ਕਦੀ ਨਾ ਕਟਾਓ, ਇਹ ਬਹੁਤ ਵੱਡਾ ਭਰਮ ਹੈ ਕਿ ਕਟਾਉਣ ਦੇ ਨਾਲ ਹੋਰ ਵਧੀਆ ਆ ਜੂਗੀ, ਇੱਦਾਂ ਕੁਛ ਨਹੀਂ ਹੁੰਦਾ। ਮੈਂ ਕਦੀ ਅੱਜ ਤੱਕ ਜਦੋਂ ਦੀ ਮੇਰੇ ਦਾੜ੍ਹੀ ਆਉਣ ਲੱਗੀ ਮੈਂ ਕਦੇ ਟ੍ਰਿਮ ਨਹੀਂ ਕਰਾਈ ਦਾੜ੍ਹੀ। ਹਾਂ, ਮੈਂ ਇੱਕ ਗੱਲ ਕਲੀਅਰ ਕਰ ਦਿੰਦਾ, ਮੈਂ ਕਰਲੀ ਜ਼ਰੂਰ ਕਰਵਾਈ ਪਰ ਮੈਂ ਟ੍ਰਿਮ ਕਦੀ ਨਹੀਂ ਕਰਾਈ। ਜਦੋਂ ਮੇਰੇ ਦਾੜ੍ਹੀ ਵੱਡੀ ਹੋ ਗਈ ਤਾਂ ਮੈਂ ਕਰਲੀ ਜ਼ਰੂਰ ਕਰਵਾਈ, ਪਰ ਕਦੇ ਟ੍ਰਿਮ ਨਹੀਂ ਕਰਾਈ, ਕੈਂਚੀ ਨਹੀਂ ਲਵਾਈ। ਸੋ ਤੁਸੀਂ ਵੀ ਜੇ ਤੁਹਾਡੇ ਦਾੜ੍ਹੀ ਨਵੀਂ ਨਵੀਂ ਆ ਰਹੀ ਹੈ, ਕਿਸੇ ਦੀਆਂ ਗੱਲਾਂ 'ਚ ਨਾ ਆਇਓ ਕਿ ਭਾਈ ਪਹਿਲੇ ਟ੍ਰਿਮ ਕਰਾ ਲਾ, ਕੱਟ ਕਰਾ ਲਾ, ਕਟਿੰਗ ਕਰਾ ਲਾ, ਫੇਰ ਵਧੀਆ ਹੋ ਜਾਊਗੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਅੱਗੇ ਆ ਜਾਓ ਜੀ, ਹੈਪੀ ਰਾਜਪੁਰੀਆ, ਸਰਦਾਰ ਜੀ ਮੁੱਛਾਂ ਕਿੱਦਾਂ ਸੈੱਟ ਕੀਤੀਆਂ, ਇੱਕ ਵੀਡੀਓ ਬਣਾਓ, ਹੱਥ ਜੋੜ ਕੇ ਬੇਨਤੀ ਆ। ਆਹ ਦੇਖੋ ਵੀਰ ਨੇ ਕਮੈਂਟ ਕਰਿਆ। ਵੀਰੇ ਮੈਂ ਹੁਣੀ ਵੀਡੀਓ ਪਾ ਕੇ ਹਟਿਆ, ਲਾਸਟ ਵੀਡੀਓ ਆ ਮੇਰੀ, ਮੈਂ ਇੱਥੇ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਵੀ ਦੇ ਰਿਹਾ ਵੀ ਆਪਾਂ ਘਰ ਦੇ ਵਿੱਚ ਆਪਣੀ ਦਾੜ੍ਹੀ ਅਤੇ ਮੁੱਛਾਂ ਕਿਵੇਂ ਸੈੱਟ ਕਰ ਸਕਦੇ ਹਾਂ। ਸਪੈਸ਼ਲੀ ਮੁੱਛਾਂ ਵਾਸਤੇ ਵੀਡੀਓ ਬਣਾਈ ਹੈ ਵੀ ਆਪਾਂ ਮੁੱਛਾਂ ਨੂੰ ਕਿਵੇਂ ਬਿਨਾਂ ਨਾਈ ਕੋਲ ਗਿਆਂ ਘਰ ਦੇ ਵਿੱਚ ਹੀ ਕੁੰਡੀਆਂ ਕਰ ਸਕਦੇ ਹਾਂ। ਠੀਕ ਆ, ਮੇਰਾ ਥੰਬਨੇਲ ਆ ਇਸ ਨਾਮ ਤੋਂ, ਇਸ ਲਾਈਨ ਤੋਂ, ਤੁਸੀਂ ਉਹ ਜ਼ਰੂਰ ਚੈੱਕ ਕਰਿਓ, ਤੁਹਾਨੂੰ ਉਹਦੇ ਵਿੱਚ ਆਪਣਾ ਜਵਾਬ ਮਿਲ ਜੂਗਾ। ਸੋ ਸੁਖਦੀਪ ਸਿੰਘ ਅਗਲਾ ਕਮੈਂਟ ਆ, ਵੀਰ ਜੀ ਆ ਦਿਨ 'ਚ ਇੱਕ ਵਾਰੀ ਹੀ ਅਪਲਾਈ ਕਰਨਾ ਬੀਅਰਡ ਤੇ, ਇਹ ਦੱਸ ਦਿਓ ਬਸ। ਹਾਂਜੀ ਵੀਰੇ, ਇਹਨੂੰ ਦਿਨ ਦੇ ਵਿੱਚ ਤੁਸੀਂ ਇੱਕ ਵਾਰ ਯੂਜ਼ ਕਰਨਾ, ਜਿਹੜਾ ਤੇਲ ਦੀ ਆਪਾਂ ਗੱਲ ਕਰ ਰਹੇ ਹਾਂ ਅੱਜ। ਦਿਨ ਦੇ ਵਿੱਚ ਤੁਹਾਨੂੰ ਜਦੋਂ ਵੀ ਟਾਈਮ ਮਿਲੇ ਚੌਵੀ ਘੰਟਿਆਂ 'ਚ ਇੱਕ ਵਾਰ ਯੂਜ਼ ਕਰਨਾ। ਆਪਾਂ ਸਿੱਧੀ ਜਿਹੀ ਜੇ ਆਪਾਂ ਗੱਲ ਕਰ ਲਈਏ, ਕੋਈ ਵੀ ਤਾਂ ਤੁਸੀਂ ਟਾਈਮ ਰੱਖ ਲਓ, ਸਵੇਰੇ ਲਾਉਂਦੇ ਹੋ ਤਾਂ ਰੂਟੀਨ 'ਚ ਸਵੇਰੇ ਲਗਾਓ, ਸ਼ਾਮ ਨੂੰ ਲਗਾਉਂਦੇ ਹੋ ਤਾਂ ਰੂਟੀਨ 'ਚ ਸ਼ਾਮ ਨੂੰ ਲਗਾਓ, ਸੌਣ ਲੱਗੇ ਲਾਉਣਾ ਉਹ ਤੁਹਾਡੀ ਮਰਜ਼ੀ ਆ। ਸਵੇਰੇ ਉਹਨੂੰ ਧੋ ਲਓ, ਵਾਸ਼ ਕਰ ਲਓ, ਦਿਨ 'ਚ ਇੱਕ ਵਾਰ ਲਗਾਓ, ਥ੍ਰੀ ਮੰਥ ਤੱਕ ਇਹਨੂੰ ਯੂਜ਼ ਕਰੋ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲਣਗੇ। ਕਮੈਂਟ ਕਰਨ ਵਾਸਤੇ ਧੰਨਵਾਦ ਵੀਰੇ।
ਅੱਗੇ ਆ ਗਿਆ ਜੀ ਜਗਦੀਪ ਬਾਨਵੇਂ ਚੌਂਹਠ, ਬਾਈ ਜੀ ਕਿਹੜਾ ਤੇਲ ਦਾੜ੍ਹੀ ਮੁੱਛਾਂ ਤੇ ਰੋਜ਼ ਲਗਾਉਣਾ ਚਾਹੀਦਾ ਹੈ? ਬਾਈ ਜੀ ਤੇਲ ਜਿਹੜਾ ਆ ਤੁਸੀਂ ਬਾਜ਼ਾਰੋਂ ਲਵੋ ਸਪੈਸ਼ਲ ਦਾੜ੍ਹੀ ਮੁੱਛ ਤੇ ਲਗਾਉਣ ਵਾਸਤੇ, ਪੈਸੇ ਤੁਸੀਂ ਲਗਾਉਣੇ ਨੇ, ਤੁਹਾਡੀ ਮਰਜ਼ੀ ਆ, ਕੋਈ ਵੀ ਤੇਲ ਲਗਾ ਲਓ। ਪਰ ਮੈਂ ਜਿਹੜਾ ਤੇਲ ਲਗਾਉਂਦਾ ਸਰ੍ਹੋਂ ਦਾ ਤੇਲ ਲਗਾਉਂਦਾ, ਉਹਦੇ ਨਾਲ ਕੀ ਆ, ਇੱਕ ਤਾਂ ਆਪਣੀ ਗਰੋਥ ਦੇ ਵਿੱਚ ਹੈਲਪ ਕਰਦਾ ਸਰ੍ਹੋਂ ਦਾ ਤੇਲ, ਦੂਸਰਾ ਦਾੜ੍ਹੀ ਹਮੇਸ਼ਾ ਸ਼ਾਈਨ ਕਰੂਗੀ ਤੇ ਤੀਸਰਾ ਸਸਤਾ ਪੈਂਦਾ। ਠੀਕ ਹੈ, ਮੈਂ ਅੱਜ ਤੱਕ ਕੋਈ ਹੋਰ ਆਇਲ ਯੂਜ਼ ਨਹੀਂ ਕੀਤਾ ਆਪਣੀ ਦਾੜ੍ਹੀ ਤੇ, ਸਿਰਫ ਸਰ੍ਹੋਂ ਦਾ ਤੇਲ ਜਾਂ ਫਿਰ ਕੋਕੋਨਟ ਆਇਲ ਜਿਹੜਾ ਹੁੰਦਾ ਨਾਰੀਅਲ ਦਾ ਤੇਲ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਨਾਰੀਅਲ ਦਾ ਤੇਲ ਦਾ ਇੱਦਾਂ ਵੀ ਠੰਡ ਦੇ ਵਿੱਚ ਜਦੋਂ ਆਪਾਂ ਯੂਜ਼ ਕਰਦੇ ਹਾਂ, ਬਾਹਰ ਨਿਕਲਦੇ ਹਾਂ, ਜੰਮ ਜਾਂਦਾ ਤਾਂ ਉਹ ਦਿਸਣ ਲੱਗ ਜਾਂਦਾ, ਇਸ ਕਰਕੇ ਸਰ੍ਹੋਂ ਦਾ ਤੇਲ is best. ਹਾਂਜੀ, ਅਗਲਾ ਕਮੈਂਟ ਆਇਆ ਹੋਇਆ ਹਰਪ੍ਰੀਤ ਬੈਂਸ ਦਾ, ਕਹਿ ਰਹੇ ਨੇ ਕਿ ਵੀਰ ਜੀ ਬਣਾ ਕੇ ਰੱਖ ਸਕਦੇ ਹਾਂ? ਬਿਲਕੁਲ ਰੱਖ ਸਕਦੇ ਹੋ ਵੀਰੇ ਬਣਾ ਕੇ ਤੁਸੀਂ ਇਹਨੂੰ। ਤਿੰਨ ਮਹੀਨਿਆਂ ਵਾਸਤੇ ਆਪਾਂ ਇਹਨੂੰ ਯੂਜ਼ ਕਰਨਾ। ਸੋ ਤੁਸੀਂ ਤਿੰਨ ਮਹੀਨਿਆਂ ਦਾ ਤਾਂ ਨਾ ਇਕੱਠਾ ਕਰਕੇ ਰੱਖੋ, ਤੁਸੀਂ ਪੰਦਰਾਂ ਦਿਨ ਦਾ, ਵੀਹ ਦਿਨ ਦਾ ਬਣਾ ਕੇ ਰੱਖੋ, ਠੀਕ ਆ। ਉਹਨੂੰ ਯੂਜ਼ ਕਰਨ ਤੋਂ ਬਾਅਦ ਫਰੈਸ਼ ਬਣਾਓ, ਬਿਲਕੁਲ ਫਰੈਸ਼ ਬਣਾਓ, ਉਹਦਾ ਮੈਨੂੰ ਲੱਗਦਾ ਜ਼ਿਆਦਾ ਬੈਨੀਫਿਟ ਹੋਊਗਾ। ਸੋ ਤੁਸੀਂ ਸਟੋਰੇਜ ਕਰਕੇ ਰੱਖਣਾ, ਸਟੋਰੇਜ ਕਰਕੇ ਵੀ ਰੱਖ ਸਕਦੇ ਹੋ, ਕਿਉਂਕਿ ਸਮਾਂ ਕਈ ਵਾਰ ਨਹੀਂ ਹੁੰਦਾ ਨਾ, ਟਾਈਮ ਦੀ ਦਿੱਕਤ ਆ ਜਾਂਦੀ ਹੈ। ਸੋ ਤੁਸੀਂ ਸਟੋਰ ਵੀ ਕਰ ਸਕਦੇ ਹੋ, ਕੋਈ ਇਹਦੇ ਵਿੱਚ ਇਹ ਨਹੀਂ ਕਿ ਜੇ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਲਓਗੇ ਤਾਂ ਇਹ ਐਕਸਪਾਇਰ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਨੈਚੁਰਲ ਚੀਜ਼ਾਂ ਨੇ ਸਾਰੀਆਂ ਹੀ, ਨੈਚੁਰਲ ਇਨਗਰੀਡੀਅੰਟਸ ਦੇ ਨਾਲ ਇਹਨੂੰ ਬਣਾਇਆ ਆਪਾਂ। ਸੋ ਤੁਸੀਂ ਇਹਨੂੰ ਸਟੋਰ ਵੀ ਕਰਕੇ ਰੱਖ ਸਕਦੇ ਹੋ, ਪਰ ਮੇਰੀ ਰਾਏ ਇਹ ਹੈ ਕਿ ਜੇ ਤੁਸੀਂ ਇਹਨੂੰ ਫਰੈਸ਼ ਬਣਾ ਕੇ ਯੂਜ਼ ਕਰੋ ਤਾਂ ਜ਼ਿਆਦਾ ਬੈਟਰ ਆ। ਸੋ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਦਿਲਪ੍ਰੀਤ ਸਿੰਘ, ਜਿਹੜੇ ਕਿ ਕਹਿ ਰਹੇ ਨੇ ਕਿ ਸਰ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ? ਦੇਖੋ ਮੈਂ ਹੁਣੀ ਕਹਿ ਕੇ ਹਟਿਆ ਨਾ ਵੀ ਇਹ ਨੈਚੁਰਲ ਚੀਜ਼ਾਂ ਦੇ ਨਾਲ ਬਣਿਆ ਹੋਇਆ ਆਪਣਾ ਆਇਲ ਹੈ, ਸੋ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਇਹਨੂੰ ਜਿੰਨਾ ਮਰਜ਼ੀ ਯੂਜ਼ ਕਰ ਲਓ, ਇਹਦੇ ਨਾਲ ਤੁਹਾਡੀ ਜਿਹੜੀ ਫੇਸ ਹੈ ਉਹ ਕਿਸੇ ਵੀ ਤਰ੍ਹਾਂ ਨਾਲ ਹਾਰਮ ਨਹੀਂ ਹੋਵੇਗੀ, ਕਿਸੇ ਵੀ ਤਰ੍ਹਾਂ ਦਾ ਨੁਕਸਾਨ ਜਿਹੜਾ ਨਹੀਂ ਹੋਊਗਾ। ਤਾਂ ਤੁਸੀਂ ਇਹਨੂੰ ਬੇਝਿਜਕ ਯੂਜ਼ ਕਰੋ, ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ, ਸਾਰਾ ਕੁਝ ਇਹਦੇ ਵਿੱਚ ਨੈਚੁਰਲ ਚੀਜ਼ਾਂ ਨੇ, ਕੁਦਰਤੀ ਸਰੋਤਾਂ ਨਾਲ ਆਪਾਂ ਇਹਨੂੰ ਤਿਆਰ ਕੀਤਾ ਤੇਲ ਨੂੰ। ਸੋ ਤੁਸੀਂ ਇਹਨੂੰ ਬੇਫਿਕਰ ਹੋ ਕੇ ਯੂਜ਼ ਕਰੋ। ਸੋ ਅੱਗੇ ਆ ਜਾਓ ਜੀ, ਅੱਗੇ ਹੈਗਾ ਅੰਸ਼ ਅਰੋੜਾ, ਜਿਹੜੇ ਕਹਿ ਰਹੇ ਨੇ ਕਿ ਭਾਜੀ ਇੱਕ ਵਾਰ ਬੀਅਰਡ ਟ੍ਰਿਮ ਕਰਨ ਨਾਲ ਗਰੋਥ ਸਹੀ ਆਏਗੀ, ਛੇਤੀ ਦੱਸੋ, ਹਜੇ ਬੀਅਰਡ ਜਿਹੜੀ ਹੈ ਉਹ ਬਹੁਤ ਘੱਟ ਆ ਰਹੀ ਹੈ। ਵੀਰੇ ਇਹ ਬੜਾ ਵੱਡਾ ਭਰਮ ਹੈ ਕਿ ਜੇ ਆਪਾਂ ਦਾੜ੍ਹੀ ਨੂੰ ਕਟਵਾ ਲਈਏ, ਟ੍ਰਿਮ ਕਰਵਾ ਲਈਏ, ਉਹਦੇ ਨਾਲ ਦਾੜ੍ਹੀ ਸਾਡੀ ਜਲਦੀ ਆਉਂਦੀ ਹੈ। ਬਹੁਤ ਵੱਡਾ ਭਰਮ ਪਾਲਿਆ ਹੋਇਆ। ਕਦੀ ਵੀ ਇਹ ਸੋਚ ਕੇ ਨਾ ਚੱਲੋ ਵੀ ਮੈਂ ਦਾੜ੍ਹੀ ਕਟਾ ਲੈਂਦਾ ਉਹਦੇ ਨਾਲ ਜਲਦੀ ਆ ਜੂਗੀ। ਬਾਈ ਜੀ ਜਿਹੜੀ ਚੀਜ਼ ਨੈਚੁਰਲ ਹੈ, ਉਹਨੇ ਨੈਚੁਰਲੀ ਤਰੀਕੇ ਦੇ ਨਾਲ ਹੀ ਆਉਣਾ। ਜੇ ਤੁਹਾਡੀ ਉਮਰ ਮੰਨ ਲਓ ਹਜੇ ਪੰਦਰਾਂ ਸੋਲਾਂ ਸਾਲ ਆ, ਤੁਸੀਂ ਕਹਿੰਦੇ ਹੋ ਕਿ ਮੈਂ ਦਾੜ੍ਹੀ ਜਿਹੜੀ ਤੁਹਾਡੀ ਥੋੜ੍ਹੀ ਹਲਕੀ ਹਲਕੀ ਦਾੜ੍ਹੀ ਆਉਣੀ ਸ਼ੁਰੂ ਹੋ ਗਈ ਹੈ, ਤੁਸੀਂ ਟ੍ਰਿਮ ਕਰਾ ਲੂੰਗੇ ਅਤੇ ਤੁਹਾਡੀ ਹੁਣ ਦਾੜ੍ਹੀ ਜਲਦੀ ਆ ਜਾਊਗੀ, ਇੱਦਾਂ ਨਹੀਂ ਹੁੰਦਾ। ਉਹ ਜਿਹੜੀ ਏਜ ਦੇ ਵਿੱਚ ਦਾੜ੍ਹੀ ਨੇ ਆਉਣਾ ਉਸੇ ਏਜ 'ਚ ਆਉਣਾ। ਹਾਂ, ਬੜੇ ਘੱਟ ਚਾਂਸ ਹੁੰਦੇ ਨੇ ਕਿ ਦਾੜ੍ਹੀ ਜਲਦੀ ਵੀ ਆ ਜਾਂਦੀ ਹੈ, ਪਰ ਇਹ ਨਹੀਂ ਹੈ ਵੀ ਆਪਾਂ ਟ੍ਰਿਮ ਕਰਾ ਲਈ ਅਤੇ ਹੁਣ ਸਾਡੀ ਦਾੜ੍ਹੀ ਜੀ ਜਲਦੀ ਆ ਜਾਊਗੀ ਜਾਂ ਉਹਦੀ ਗਰੋਥ ਜ਼ਿਆਦਾ ਹੋ ਜਾਊਗੀ, ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ ਸਿਰਫ ਭਰਮ ਹੈ। ਸੋ ਦਾੜ੍ਹੀ ਨੂੰ ਕਦੇ ਵੀ ਗਲਤੀ ਦੇ ਨਾਲ ਵੀ ਕੱਟ ਨਾ ਕਰਵਾਓ, ਕਿਉਂਕਿ ਜਦੋਂ ਤੁਸੀਂ ਟ੍ਰਿਮ ਕਰਾ ਲੈਂਦੇ ਹੋ ਤਾਂ ਜਿਹੜੇ ਨਵੇਂ ਵਾਲ ਆਉਂਦੇ ਆ ਨਾ, ਉਹ ਜਿਹੜੀ ਦਾੜ੍ਹੀ ਦੀ ਸੋਫਟਨੈਸ ਆ ਉਹ ਖਤਮ ਹੋ ਜਾਂਦੀ ਆ। ਉਹ ਜਿਹੜੇ ਤਿੱਖੇ ਤਿੱਖੇ ਵਾਲ ਨਿਕਲਦੇ ਆ ਫਿਰ ਜਦੋਂ ਆਪਾਂ ਦਾੜ੍ਹੀ ਟ੍ਰਿਮ ਕਰਾ ਲੈਂਦੇ ਆ, ਫਿਰ ਹੋ ਸਕਦਾ ਤੁਹਾਡਾ ਮਨ ਹੀ ਨਾ ਬਣੇ ਦਾੜ੍ਹੀ ਰੱਖਣ ਦਾ, ਕਿਉਂਕਿ ਉਹ ਜਦੋਂ ਫਿਰ ਚੁੱਭਦੇ ਆ ਨਾ, ਫਿਰ ਦਿਲ ਕਰਦਾ ਯਾਰ ਮੈਂ ਕਟਾ ਦੇਵਾਂ ਦਾੜ੍ਹੀ। ਇਹ ਬੜੇ ਮੈਂ ਵੀਰਾਂ ਦੇ ਵਿੱਚ ਚਾਂਸ ਦੇਖਿਆ, ਇਹ ਚੀਜ਼ ਦੇਖੀ ਆ, ਉਹ ਕਹਿੰਦੇ ਆ ਵੀ ਯਾਰ ਦਾੜ੍ਹੀ ਚੁੱਭਦੀ ਆ, ਇਸ ਕਰਕੇ ਨਹੀਂ ਅਸੀਂ ਰੱਖ ਪਾ ਰਹੇ। ਸੋ ਦਾੜ੍ਹੀ ਜਿਵੇਂ ਆ ਰਹੀ ਆ ਉਹਨੂੰ ਉਵੇਂ ਹੀ ਰਹਿਣ ਦਿਓ, ਠੀਕ ਹੈ। ਹਾਂ, ਕਿਤੋਂ ਕਿਤੋਂ ਵਾਲ ਵੱਡੇ ਆਉਣਗੇ, ਕਿਤੋਂ ਛੋਟੇ ਆਉਣਗੇ, ਠੀਕ ਹੈ, ਇਹ ਜ਼ਰੂਰ ਜ਼ਰੂਰ ਚੀਜ਼ ਹੋ ਸਕਦੀ ਹੈ, ਪਰ ਉਹ ਤੁਸੀਂ ਇਹਨੂੰ ਆਇਲ ਨੂੰ ਯੂਜ਼ ਕਰਕੇ ਉਹ ਜਿਹੜੀ ਤੁਹਾਨੂੰ ਕੋਈ ਲੱਗਦਾ ਕਿ ਦਾ ਮੇਰੇ ਵਾਲ ਛੋਟੇ ਨੇ ਕਿਤੇ ਵੱਡੇ ਨੇ, ਉਹ ਚੀਜ਼ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ, ਗਰੋਥ ਤੁਹਾਡੀ ਇਸ ਤੇਲ ਦੇ ਨਾਲ ਹੋ ਜਾਏਗੀ। ਅੱਗੇ ਆਜੋ ਜੀ, ਸੁਖਪ੍ਰੀਤ ਸਿੰਘ ਪੰਧੇਰ ਕਹਿ ਰਹੇ ਨੇ ਕਿ ਆਪਾਂ ਕੜ੍ਹੀ ਪੱਤੇ ਦੀ ਜਗ੍ਹਾ ਤੇਜ ਪੱਤਾ ਵਰਤ ਸਕਦੇ ਹਾਂ। ਦੇਖੋ ਵੀਰੇ, ਜਿਹੜੀ ਤੁਸੀਂ ਦੁਕਾਨ ਤੋਂ ਤੇਜ ਪੱਤਾ ਲਓਗੇ ਉੱਥੋਂ ਕੜ੍ਹੀ ਪੱਤਾ ਵੀ ਮਿਲ ਜਾਣਾ, ਉਹੀ ਰੇਟ ਮਿਲ ਜਾਣਾ। ਸੋ ਤੁਸੀਂ ਕੜ੍ਹੀ ਪੱਤੇ ਦਾ ਹੀ ਜਿਹੜਾ ਆ ਯੂਜ਼ ਕਰਨਾ ਹੈ, ਕਿਉਂਕਿ ਜਿਹੜੇ ਇਨਗਰੀਡੀਅੰਟਸ, ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨੇ ਉਹ ਕੜ੍ਹੀ ਪੱਤੇ ਚੋਂ ਹੀ ਮਿਲਣੀਆਂ ਨੇ। ਤੇਜ ਪੱਤਾ ਹੋਰ ਚੀਜ਼ ਹੁੰਦੀ ਹੈ, ਕੜ੍ਹੀ ਪੱਤਾ ਹੋਰ ਚੀਜ਼ ਹੁੰਦੀ ਹੈ, ਹੈ ਨਾ। ਹੁਣ ਆਪਾਂ ਹਲਦੀ ਦੀ ਜਗ੍ਹਾ ਮਿਰਚ ਨਾਲ ਨਹੀਂ ਨਾ ਆਪਾਂ ਕੰਮ ਸਾਰ ਸਕਦੇ, ਜਿੱਥੇ ਮਿਰਚ ਦੀ ਲੋੜ ਆ ਉੱਥੇ ਮਿਰਚ ਮਸਾਲਾ ਪੈਂਦਾ, ਜਿੱਥੇ ਹਲਦੀ ਦੀ ਲੋੜ ਆ ਉੱਥੇ ਹਲਦੀ ਪੈਂਦੀ ਆ, ਹੈ ਨਾ। ਸੋ ਇਸ ਕਰਕੇ ਤੁਸੀਂ ਕੜ੍ਹੀ ਪੱਤੇ ਦੀ ਵਰਤੋਂ ਕਰਨੀ ਹੈ, ਉਹਦੇ ਨਾਲ ਹੀ ਆਪਾਂ ਨੂੰ ਜ਼ਿਆਦਾ ਬੈਨੀਫਿਟ ਮਿਲੂਗਾ। ਸੋ ਅੱਗੇ ਆ ਜਾਓ ਜੀ, ਵੀਰ ਦਾ ਨਾਮ ਹੈ ਕੋਮੇਡੀ ਜੇ, ਸ਼ਾਇਦ ਵੀਰ ਕੋਮੇਡੀ ਕਰਦਾ ਹੋਊਗਾ, ਕੋਮੇਡੀ ਜੀ। ਉਹ ਵੀਰ ਕਹਿ ਰਿਹਾ ਕਿ ਵੀਰ ਜੀ ਦਾੜ੍ਹੀ ਨਹੀਂ ਆ ਰਹੀ, ਸਤਾਰਾਂ ਸਾਲਾਂ ਦਾ ਹੋ ਗਿਆ। ਲਓ, ਸਤਾਰਾਂ ਸਾਲ ਦਾ ਵੀਰ ਹੈ ਅਤੇ ਵੀਰ ਕਹਿੰਦਾ ਕਿ ਮੇਰੇ ਦਾੜ੍ਹੀ ਨਹੀਂ ਆ ਰਹੀ। ਥੋੜ੍ਹਾ ਸਬਰ ਰੱਖਣ ਦੀ ਲੋੜ ਹੈ। ਸਤਾਰਾਂ ਸਾਲ ਦੀ ਏਜ ਬੜੀ ਘੱਟ ਏਜ ਹੁੰਦੀ ਹੈ, ਇੱਕੀ ਸਾਲ ਏਜ ਹੁੰਦੀ ਹੈ ਜਦੋਂ ਬੰਦੇ ਦੀ ਦਾੜ੍ਹੀ ਦੀ ਗਰੋਥਿੰਗ ਹੋਣੀ ਸ਼ੁਰੂ ਹੁੰਦੀ ਹੈ, ਕਈਆਂ ਦੇ ਆਉਣੀ ਸ਼ੁਰੂ ਹੁੰਦੀ ਹੈ, ਉਹ ਇੱਕੀ ਸਾਲ ਦੀ ਏਜ ਹੁੰਦੀ ਹੈ। ਹਾਂ, ਕਈ ਕਈ ਵਾਰ ਜਲਦੀ ਵੀ ਆ ਜਾਂਦੀ ਹੈ, ਜੈਨੇਟਿਕ ਚੀਜ਼ਾਂ ਹੁੰਦੀਆਂ ਨੇ, ਕੁਝ ਜਲਦੀ ਆ ਵੀ ਆ ਜਾਂਦੀਆਂ ਦਾੜ੍ਹੀਆਂ ਕਈਆਂ ਦੇ, ਪਰ ਜ਼ਿਆਦਾਤਰ ਦੇਖਣ ਦੇ ਵਿੱਚ ਆਇਆ ਕਿ ਇੱਕੀ ਸਾਲ ਦੀ ਏਜ ਤੋਂ ਬਾਅਦ ਹੀ ਦਾੜ੍ਹੀ ਜਿਹੜੀ ਹੈ ਉਹ ਆਉਣੀ ਸ਼ੁਰੂ ਹੁੰਦੀ ਹੈ, ਮੁੱਛਾਂ ਫੁੱਟਦੀਆਂ ਨੇ, ਦਾੜ੍ਹੀ ਆਉਂਦੀ ਹੈ, ਠੀਕ ਹੈ ਨਾ। ਸੋ ਥੋੜ੍ਹਾ ਸਬਰ ਰੱਖੋ, ਇਹ ਨਹੀਂ ਹੋਇਆ ਕਿ ਆਪਾਂ ਸੋਲਾਂ ਸਾਲਾਂ ਸੋਲਾਂ ਸਤਾਰਾਂ ਸਾਲ ਦੇ ਹੋ ਗਏ ਅਤੇ ਸਾਨੂੰ ਲੱਗੇ ਕਿ ਸਾਡੇ ਹੁਣ ਦਾੜ੍ਹੀ ਆ ਜਾਣੀ ਚਾਹੀਦੀ ਹੈ। ਸੋ ਹਰੇਕ ਚੀਜ਼ ਦਾ ਸਮਾਂ ਹੁੰਦਾ, ਠੀਕ ਹੈ। ਸੋ ਬਾਈ ਜੀ ਤੁਸੀਂ ਥੋੜ੍ਹਾ ਸਬਰ ਰੱਖੋ, ਸਤਾਰਾਂ ਸਾਲ ਦੇ ਹੋ ਤੇ ਹੋ ਸਕਦਾ ਉੱਨੀ ਵੀਹ ਦੇ ਵਿੱਚ ਤੁਹਾਡੇ ਦਾੜ੍ਹੀ ਜਿਹੜੀ ਆ ਪ੍ਰੋਪਰ ਆਉਣੀ ਸ਼ੁਰੂ ਹੋ ਜਾਵੇ, ਪਰ ਇੱਕੀ ਸਾਲ ਦੀ ਉਮਰ ਦੇ ਵਿੱਚ ਦਾੜ੍ਹੀ ਜਿਹੜੀ ਆ ਉਹ ਪ੍ਰੋਪਰ ਆਉਣਾ ਸ਼ੁਰੂ ਹੋ ਜਾਂਦੀ ਹੈ। ਅੱਕੀ ਬਲੀ ਅੱਕੀ ਬਲੀ ਬਾਈ ਜੀ ਕਹਿ ਰਹੇ ਨੇ ਕਿ ਸਰਦਾਰ ਜੀ ਇਹ ਕਿਤਨੀ ਦੇਰ ਤੱਕ ਲਗਾ ਕੇ ਰੱਖਣਾ ਹੈ? ਵੀਰੇ ਇਹਨੂੰ ਘੱਟੋ ਘੱਟ ਨਹੀਂ ਤਾਂ ਅੱਧਾ ਘੰਟਾ, ਪੰਦਰਾਂ ਤੋਂ ਅੱਧਾ ਘੰਟਾ, ਯਾਨੀ ਕਿ ਪੰਦਰਾਂ ਤੋਂ ਤੀਹ ਮਿੰਟ ਤੁਸੀਂ ਇਹਨੂੰ ਜ਼ਰੂਰ ਲਗਾ ਕੇ ਰੱਖਣਾ। ਉਹਦੇ ਨਾਲ ਹੀ ਜਿਹੜਾ ਸਾਡੇ ਜਿਹੜੇ ਇੱਥੇ ਮਸਾਮ ਹੁੰਦੇ ਆ ਨਾ, ਉਹ ਖੁੱਲ੍ਹਦੇ ਆ। ਉਹ ਜਦੋਂ ਖੁੱਲ੍ਹ ਜਾਂਦੇ ਨੇ ਫਿਰ ਉਹਨਾਂ ਦੇ ਵਿੱਚ ਤੇਲ ਜਾਂਦਾ, ਉਹ ਤੇਲ ਫਿਰ ਗਰੋਥਿੰਗ ਦੇ ਵਿੱਚ ਆਪਾਂ ਨੂੰ ਸਹਾਇਕ ਸਿੱਧ ਹੁੰਦਾ। ਸੋ ਇਸ ਕਰਕੇ ਪੰਦਰਾਂ ਤੋਂ ਅੱਧਾ ਘੰਟਾ, ਤੀਹ ਮਿੰਟ ਤੱਕ ਆਪਾਂ ਇਹਨੂੰ ਲਗਾ ਕੇ ਰੱਖਣਾ, ਅਪਲਾਈ ਕਰਕੇ ਰੱਖਣਾ। ਜੇ ਤੁਸੀਂ ਸਵੇਰੇ ਲਗਾ ਰਹੇ ਹੋ ਜਾਂ ਸ਼ਾਮ ਨੂੰ ਲਗਾ ਰਹੇ ਹੋ ਜਾਂ ਸੌਣ ਵੇਲੇ ਲਗਾ ਰਹੇ ਹੋ, ਤਾਂ ਤੁਸੀਂ ਧਿਆਨ ਰੱਖੋ ਕਿ ਪੰਦਰਾਂ ਤੋਂ ਵੀਹ ਮਿੰਟ ਤੱਕ ਆਪਾਂ ਇਹਨੂੰ ਜ਼ਰੂਰ ਲਗਾ ਕੇ ਰੱਖੀਏ। ਉਸ ਦੇ ਨਾਲ ਆਪਾਂ ਨੂੰ ਜਿਹੜਾ ਉਹ ਬੈਨੀਫਿਟ ਜ਼ਿਆਦਾ ਮਿਲੂਗਾ। ਜਿੰਨਾ ਦੇਰ ਤੱਕ ਆਪਾਂ ਇਹਨੂੰ ਲਗਾ ਕੇ ਰੱਖਾਂਗੇ ਉਨਾ ਬੈਨੀਫਿਟ ਮਿਲੂਗਾ। ਆਪਣੇ ਮਸਾਮ ਜਿਹੜੇ ਨੇ ਉਹ ਇਸ ਤੇਲ ਦੀ ਮਦਦ ਦੇ ਨਾਲ ਖੁੱਲ੍ਹਦੇ ਨੇ, ਫਿਰ ਉੱਥੋਂ ਦਾੜ੍ਹੀ ਜਿਹੜੀ ਆ ਉੱਗਣੀ ਸ਼ੁਰੂ ਹੁੰਦੀ ਹੈ ਤੇ ਫਿਰ ਗਰੋਥਿੰਗ ਹੁੰਦੀ ਹੈ, ਠੀਕ ਹੈ ਜੀ। ਸੋ ਅੱਗੇ ਆ ਜਾਓ ਜੀ, ਅੱਗੇ ਹੈ ਮਨਪ੍ਰੀਤ ਸਿੰਘ, ਉਹ ਕਹਿ ਰਹੇ ਨੇ ਕਿ ਬਿਗਨਰ ਵੀ ਯੂਜ਼ ਕਰ ਸਕਦੇ ਨੇ, ਮੇਰੇ ਜਿਹੜੀ ਬੀਅਰਡ ਨਹੀਂ ਹੈ ਨਹੀਂ। ਅੱਛਾ, ਕੀ ਲਿਖਿਆ ਬਾਈ ਨੇ? ਮੇਰੇ ਜ਼ਿਆਦਾ ਬੀਅਰਡ ਨਹੀਂ ਹੈ ਨਾ ਮੁੱਛਾਂ ਨੇ, ਕੀ ਅਸੀਂ ਵੀ ਯੂਜ਼ ਕਰ ਸਕਦੇ ਹਾਂ? ਪਲੀਜ਼ ਰਿਪਲਾਈ ਕਰਿਓ। ਓਕੇ, ਸ਼ਾਇਦ ਵੀਰ ਬਿਗਨਰ ਆ, ਮਤਲਬ ਕਿ ਸਟਾਰਟਿੰਗ ਹੋਈ ਆ ਹਜੇ ਦਾੜ੍ਹੀ ਆਉਣ ਦੀ। ਸੋ ਵੀਰੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਸੋ ਅਸਲ ਦੇ ਵਿੱਚ ਇਹ ਚੀਜ਼ਾਂ ਹੈ ਹੀ ਉਸ ਚੀਜ਼ ਵਾਸਤੇ ਬਣੀ, ਇਹ ਤੇਲ ਜਿਹੜਾ ਉਸ ਚੀਜ਼ ਵਾਸਤੇ ਹੀ ਬਣਾਇਆ ਗਿਆ ਵੀ ਜਿਹਨਾਂ ਦੇ ਦਾੜ੍ਹੀ ਮੁੱਛ ਨਹੀਂ ਆ ਰਹੀ ਜਾਂ ਨਵੀਂ ਆਉਣੀ ਸ਼ੁਰੂ ਹੋਈ ਆ, ਹਨਾ। ਤੁਸੀਂ ਬੇਫਿਕਰ ਹੋ ਕੇ ਯੂਜ਼ ਕਰੋ ਤੇ ਮੈਕਸੀਮਮ ਥ੍ਰੀ ਮੰਥ ਇਹਨੂੰ ਯੂਜ਼ ਕਰੋ, ਫਿਰ ਉਸ ਤੋਂ ਬਾਅਦ ਰਿਜ਼ਲਟ ਜਿਹੜਾ ਤੁਹਾਨੂੰ ਜ਼ਰੂਰ ਮਿਲੂਗਾ। ਸੋ ਅੱਗੇ ਆ ਜਾਓ ਜੀ, ਵੀਰ ਲਿਖ ਰਿਹਾ ਜਿੰਮੀ ਜੋਨ, ਵੀਰ ਕਹਿ ਰਿਹਾ ਕਿ ਵਾਸ਼ ਸ਼ੈਂਪੂ ਨਾਲ ਕਰਨਾ ਜਾਂ ਸਿੰਪਲ ਪਾਣੀ ਨਾਲ? ਤੁਸੀਂ ਗੁਣਗੁਣਾ ਜਿਹਾ ਪਾਣੀ ਲੈਣਾ ਇਹਨੂੰ ਵਾਸ਼ ਕਰਨ ਵਾਸਤੇ, ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ, ਗੁਣਗੁਣਾ ਜਿਹਾ ਪਾਣੀ ਲੈ ਕੇ ਉਹਦੇ ਨਾਲ ਆਪਾਂ ਇਹਨੂੰ ਵਾਸ਼ ਕਰਨਾ। ਉਹ ਤੋਂ ਬਾਅਦ ਤੁਸੀਂ ਸ਼ੈਂਪੂ ਦੀ ਜਿਹੜੀ ਆ ਵਰਤੋਂ ਕਰ ਸਕਦੇ ਹੋ ਜਾਂ ਫਿਰ ਸਾਬਣ ਦੇ ਨਾਲ ਤੁਸੀਂ ਇਹਨੂੰ ਯੂਜ਼ ਕਰਨਾ, ਇਕੱਲਾ ਪਾਣੀ ਨਾਲ ਨਹੀਂ, ਕਿਉਂਕਿ ਜਦੋਂ ਆਪਾਂ ਇਕੱਲਾ ਪਾਣੀ ਨਾਲ ਇਹਨੂੰ ਧੋ ਕੇ ਛੱਡ ਦਾਂਗੇ, ਉਹ ਤੋਂ ਬਾਅਦ ਜਿਹੜੇ ਤੇਲ ਤੇਲ ਕਿਤੇ ਨਾ ਕਿਤੇ ਵਿੱਚ ਰਹਿ ਜਾਂਦਾ, ਹਨਾ, ਉਹ ਫਿਰ ਸਾਨੂੰ ਉਹਦੀ ਸਮੈਲ ਵੀ ਆ ਸਕਦੀ ਹੈ ਤੇ ਜਾਂ ਫਿਰ ਦੇਖਣ ਦੇ ਵਿੱਚ ਵੀ ਵਧੀਆ ਨਹੀਂ ਹੁੰਦਾ, ਕਿਉਂਕਿ ਉਹਦੇ ਵਿੱਚ ਕੜੀ ਪੱਤਾ ਹੁੰਦਾ, ਲੱਗਿਆ ਸੋਹਣਾ ਨਹੀਂ ਲੱਗਦਾ। ਸੋ ਇਸ ਕਰਕੇ ਤੁਸੀਂ ਇਹਨੂੰ ਸ਼ੈਂਪੂ ਦੇ ਨਾਲ ਜਾਂ ਫਿਰ ਸਾਬਣ ਦੇ ਨਾਲ, ਗੁਣਗੁਣੇ ਪਾਣੀ ਦੇ ਨਾਲ ਧੋਣਾ, ਠੀਕ ਹੈ ਜੀ। ਸੋ ਇਹ ਸੀਗੇ ਜੀ ਥੋੜ੍ਹੇ ਜਿਹੇ ਕਮੈਂਟ। ਕਮੈਂਟ ਬਹੁਤ ਸਾਰੇ ਸੀਗੇ, ਪਰ ਮੈਂ ਉਹ ਜਿਹੜੇ ਕਮੈਂਟ ਚੂਜ਼ ਕੀਤੇ ਜਿਨ੍ਹਾਂ ਦੇ ਮੈਂ ਰਿਪਲਾਈ ਕੀਤੇ ਆ, ਵੀ ਜਿਹੜੇ ਕਮੈਂਟ ਹਰ ਇੱਕ ਦੇ ਲਈ, ਜਿਹੜੇ ਹਰ ਇੱਕ ਦੇ ਸਵਾਲਾਂ ਦੇ ਜਵਾਬ ਜਿਹੜੇ ਉਹ ਦੇ ਦੇ ਸਕੇ।
ਸੋ ਉਮੀਦ ਕਰਦਾ ਤੁਹਾਡੇ ਬਹੁਤ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਉਹ ਤੁਹਾਨੂੰ ਅੱਜ ਮਿਲ ਗਏ ਹੋਣਗੇ। ਜੇ ਤੁਹਾਡੇ ਮਨ ਦੇ ਵਿੱਚ ਹਜੇ ਵੀ ਕੋਈ ਸਵਾਲ ਜਿਹੜਾ ਉਹ ਪੈਦਾ ਹੋਇਆ, ਤੁਸੀਂ ਕਮੈਂਟ ਦੇ ਵਿੱਚ ਲਿਖੋ, ਮੈਂ ਕੋਸ਼ਿਸ਼ ਕਰੂੰਗਾ ਉਹਦਾ ਵੀ ਰਿਪਲਾਈ ਜਿਹੜਾ ਕਰ ਸਕਾਂ, ਠੀਕ ਹੈ। ਸੋ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਜਿਹੜੇ ਵੀਰ ਨੇ, ਜਿਹੜੇ ਦਾਹੜੀ ਮੁੱਛ ਰੱਖਣ ਦੇ ਸ਼ੌਕੀਨ ਨੇ ਜਾਂ ਜਿਹਨਾਂ ਦੇ ਦਾਹੜੀ ਨਹੀਂ ਆ ਰਹੀ ਜਾਂ ਗਰੋਥਿੰਗ ਨਹੀਂ ਹੋ ਰਹੀ, ਉਸ ਰਿਲੇਟਡ ਮੈਂ ਬਹੁਤ ਸਾਰੀਆਂ ਵੀਡੀਓ ਬਣਾ ਚੁੱਕਿਆ, ਬਣਾਉਂਦਾ ਰਹੂੰਗਾ ਤਾਂ ਕਿ ਸੋਹਣੀਆਂ ਸੋਹਣੀਆਂ ਦਾਹੜੀ ਮੁੱਛਾਂ ਜਿਹੜੀਆਂ ਨੇ, ਦੇਖੋ ਸ਼ੇਰ ਜਿਹੜਾ ਹੁੰਦਾ ਨਾ ਉਹਦੇ ਦਾਹੜੀ ਸੋਹਣੀ ਲੱਗਦੀ ਆ, ਹਨਾ, ਸ਼ੇਰਾਂ ਦੇ ਦਾਹੜੀ ਜਿਹੜੀ ਬੜੀ ਸੋਹਣੀ ਲੱਗਦੀ ਆ। ਸੋ ਇਸ ਕਰਕੇ ਆਪਾਂ ਮਹਾਰਾਜ ਨੇ ਆਪਾਂ ਨੂੰ ਬਹੁਤ ਵਧੀਆ ਇਹ ਦਾਤ ਦਿੱਤੀ ਹੈ, ਆਪਾਂ ਇਹਨੂੰ ਸਵਾਰ ਕੇ ਰੱਖੀਏ, ਚਮਕਾ ਕੇ ਰੱਖੀਏ, ਦੇਖਣ ਵਾਲਾ ਵੀ ਕਹੇ ਯਾਰ ਮੈਂ ਵੀ ਇੱਦਾਂ ਦੀ ਦਾਹੜੀ ਰੱਖਣੀ ਆ, ਮੁੱਛ ਰੱਖਣੀ ਆ, ਹਨਾ। ਸੋ ਕੋਈ ਵੀ ਡਾਊਟ ਹੈ ਤੁਹਾਡੇ ਮਨ ਦੇ ਵਿੱਚ ਤੁਸੀਂ ਮੈਨੂੰ ਪੁੱਛੋ, ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਉਹਦਾ ਇੱਕ ਵਧੀਆ ਤਰੀਕਾ, ਵਧੀਆ ਢੰਗ ਤੇ ਵਧੀਆ ਸਰਲ ਤਰੀਕੇ ਦੇ ਨਾਲ ਆਪਾਂ ਉਹਦਾ ਹੱਲ ਕੱਢ ਸਕੀਏ ਤੁਹਾਡੀ ਕਿਸੇ ਵੀ ਕੋਈ ਸਵਾਲ ਹੈ ਜੇ ਤੁਹਾਡਾ, ਠੀਕ ਹੈ। ਸੋ ਕੋਈ ਵੀ ਕੁਐਸਚਨ ਆ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਇਦਾਂ ਦੀਆਂ ਵੀਡੀਓ ਲੈ ਕੇ ਮੈਂ ਲਗਾਤਾਰ ਆਉਂਦਾ ਰਵਾਂਗਾ। ਸੋ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Punjabi Zone ਚੈਨਲ ਤੇ ਇਸ ਵੀਡੀਓ ਨੂੰ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਵੀਰ ਦਾਹੜੀ ਮੁੱਛ ਦੇ ਸ਼ੌਕੀਨ ਨੇ ਜਾਂ ਜਿਨ੍ਹਾਂ ਦੇ ਗਰੋਥ ਨਹੀਂ ਹੋ ਰਹੀ, ਦਾਹੜੀ ਆ ਨਹੀਂ ਰਹੀ, ਜਾਂ ਉਹਨਾਂ ਦੇ ਮਨ ਵਿੱਚ ਕੋਈ ਸਵਾਲ ਹੈ ਦਾਹੜੀ ਮੁੱਛ ਨੂੰ ਲੈ ਕੇ, ਉਸ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਇਜਾਜ਼ਤ ਚਾਹੁੰਦਾ ਜੀ, ਧੰਨਵਾਦ।